ਇਹ ਨਾ ਹਰਦਾਸਪੁਰਾ ਪਿੰਡ ਹੈਗਾ ਇੱਥੇ ਸਾਡੇ ਥਾਣਾ ਮਹਿਲਕਰਾਉਂ ਦਾ ਇਹਦੇ ਚ ਹਰਦਾਸਪੁਰੇ ਦੇ ਵਿੱਚ ਇੱਕ ਬਲਜੀਤ ਸਿੰਘ ਬਾਬਾ ਹੈਗਾ ਡੱਲੀ ਵਾਲਾ ਜੋ ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਪਿੰਡਾਂ ਦੇ ਵਿੱਚੋਂ ਗਾਈ ਕਰਦੇ ਨੇ ਇੱਕ ਬਾਬਾ ਤੇ ਇਹਦਾ ਸਤਪਾਲ ਦੇ ਨਾਲ ਸਤਪਾਲ ਵੀ ਉਸੇ ਪਿੰਡ ਦਾ ਹੈ ਸੇਮ ਪਿੰਡ ਦੇ ਰਹਿਣ ਵਾਲੇ ਨੇ ਸਤਪਾਲ ਦਾ ਕੰਮ ਹੈਗਾ ਲੱਕੜਾ ਦਾ ਕੰਮ ਕਰਦਾ ਇਹਦਾ ਕਿਤੇ 32 ਕੁ ਰੁਪਏ ਦਾ ਇਹਨਾਂ ਲੈਣ ਦੇਣ ਦਾ ਮੈਟਰ ਸੀਗਾ ਇਹਨਾਂ ਦੀ ਆਪਸ ਚ ਬੈਸ ਬਾਜੀ ਹੁੰਦੀ ਹੈ ਕਿਸੇ ਗੱਲ ਤੋਂ ਲੈ ਕੇ ਵੀ ਪੈਸੇ ਲੈਂਦੇ ਉਪਰ ਉਸ ਤੋਂ ਬਾਅਦ ਸਤਪਾਲ ਤਾਂ ਆਪਣੇ ਘਰ ਵਾਪਸ ਆ ਜਾਂਦਾ ਬਲਜੀਤ ਸਿੰਘ ਇਹਦੇ ਨਾਲ ਹਰਪ੍ਰੀਤ ਸਿੰਘ ਜਿਹੜੇ ਹੈ ਗੁਰਦੁਆਰਾ ਸਾਹਿਬ ਦਾ ਇੱਕ ਪ੍ਰਧਾਨ ਹੈ ਮਲਕੀਸ਼ ਸਿੰਘ ਇਹ ਹੈਗਾ ਪ੍ਰਧਾਨ ਤੇ ਮੈਂਬਰ ਹੈਗਾ ਸੁਖਦੇਵ ਸਿੰਘ ਤੇ ਇੱਕ ਹਰਪ੍ਰੀਤ ਸਿੰਘ ਇਹ ਤਿੰਨਾਂ ਹੀ ਉਹਨਾਂ ਨੇ ਇਕੱਠੇ ਹੋ ਕੇ ਗੁਰਦੁਆਰਾ ਸਾਹਿਬ ਚ ਅਨਾਉਂਸਮੈਂਟ ਕਰ ਦਿੰਦੇ ਕਿ ਜਿਹੜਾ ਸਤਪਾਲ ਹੈ ਵੀ ਇਹ ਬੇਅਤਵੀਦੀ ਮਨਸ਼ਾ ਦੇ ਨਾਲ ਕੋਈ ਨਾ ਕੋਈ ਐਸਾ ਕੰਮ ਕਰੂਗਾ ਜਿਹੜੇ ਬੇਦਬੀ ਕਰ ਸਕਦੇ ਇਹਨਾਂ ਨੇ ਕੋਈ ਗਲਤ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਜਿਹੜਾ ਕਿਹਦੇ ਨਾਲ ਕੋਈ ਸਬੰਧ ਨਹੀਂ ਸੀਗਾ ਸਤਪਾਲ ਦਾ ਸਿਰਫ ਪੈਸਿਆਂ ਦਾ ਲੈਣ ਦੇਣ ਦਾ ਮੈਟਰ ਸੀਗਾ ਪਰ ਸਤਪਾਲ ਫਿਰ ਇਹ ਨਾ ਕੋ ਜਾਂਦਾ ਅਗਲੇ ਤੋਂ ਅਗਲੇ ਦਿਨ ਵੀ ਮੇਰੀ ਤੁਸੀਂ ਅਨਾਉਂਸਮੈਂਟ ਕੀਤੀ ਆ ਮੈਂ ਆਪ ਗਿਆਨੀ ਧਿਆਨੀ ਬੰਦਾ ਹਾਂ ਤੇ ਮੈਂ ਬੇਦਬੀ ਕਾਦੀ ਕਰਨੀ ਹੈ ਤੇ ਦੇ ਹੱਥ ਚ ਕਰਪਾਨ ਹੁੰਦੀ ਹੈ ਤਾਂ ਇਹ ਉਹਦੇ ਤੇ ਆਪੋ ਚ ਬੈਸ ਕਰਕੇ ਜਿਹੜਾ ਹੈ ਉਹਦੇ ਸੁਖਦੇਵ ਸਿੰਘ ਦੇ ਮਾਰ ਦਿੰਦਾ ਵਾਰ ਕਰ ਤਾਂ 33 ਨੰਬਰ ਪਰ ਜਿਹੜਾ ਮਹਿਲ ਕਲਾਂ ਦੇ ਵਿੱਚ ਦਰਜ ਹੋਇਆ ਫੇਰ ਸੁਖਦੇਵ ਸਿੰਘ ਹੋਣੇ ਸਾਰੇ ਇਕੱਠੇ ਹੋ ਕੇ ਆਪਣੇ ਘਰ ਦੇ ਹੋਰ ਰਿਸ਼ਤੇਦਾਰ ਇਹ ਕੋਈ 28 ਕ ਬੰਦੇ ਇਹ ਕੋਈ ਲਾਨੇ ਚ ਸਵੇਂ ਲੋ ਨਾਲ ਨਾਲ ਰਿਸ਼ਤੇਦਾਰੀ ਕੋਈ ਹੋਰ ਪੈਂਦੀ ਹੈ ਤੇ ਉਹ ਇਕੱਠੇ ਹੋ ਕੇ ਇਹਨਾਂ ਦੇ ਘਰ ਚ ਜਾ ਕੇ ਅਟੈਕ ਕਰਦੇ ਆ ਤੇ ਜਦੋਂ ਅਟੈਕ ਕਰਦੇ ਤੇ ਫਿਰ 112 ਤੇ ਜਦੋਂ ਕਾਲ ਆਂਦੀ ਪੁਲਿਸ ਪਾਰਟੀ ਉੱਤੇ ਪਹੁੰਚਦੀ ਹੈ ਤੇ ਕਾਫੀ ਜ਼ਿਆਦਾ ਰਸ਼ ਹੋਂ ਕਰਕੇ ਵਿੱਚ ਲੇਡੀਜ਼ ਜ਼ਿਆਦਾ ਹੋਂ ਕਰਕੇ ਪੁਲਿਸ ਨੇ ਮੌਕੇ ਤੇ ਕਾਫੀ ਆਪਣੇ ਵੱਲੋਂ ਜਿਵੇਂ ਕੀਤਾ ਕੁਝ ਚੀਜ਼ਾਂ ਵੀਡੀਓ ਚ ਆਈਆਂ ਜਿਹੜੀਆਂ ਅਸੀਂ ਵੀ ਦੇਖ ਰਹੇ ਹਾਂ ਤੇ ਉਹਦੇ ਵਿੱਚ ਮਤਲਬ ਇਹ ਸੀਗਾ ਵੀ ਕਿਸੇ ਲੇਡੀਜ਼ ਦੇ ਨਾਲ ਜਾਂ ਬੱਚਿਆਂ ਨਾਲ ਕੋਈ ਐਸੀ ਗੱਲ ਨਾ ਹੋ ਜਵੇ ਜਿੱਥੇ ਉਹ ਕੋਸ਼ਿਸ਼ ਤਾਂ ਕਰਦੇ ਆ ਪਰ ਉਹ ਸੱਟਾ ਫਿਰ ਵੀ ਮਾਰ ਦਿੰਦੇ ਨੇ ਜੂਜੀ ਪਾਰਟੀ ਵਾਲੇ ਕੋਈ ਬੰਦੇ ਜਿਆਦਾ ਸੀ ਘੱਟ ਜਿਆਦਾ ਸੀ ਹਯੂਮ ਵੱਡਾ ਸੀਗਾ ਤੇ ਉਹ ਕਰ ਗਏ ਉਸ ਤੋਂ ਬਾਅਦ ਹੁਣ ਉਹ ਉਹਦੇ ਤੇ 34 ਨੰਬਰ ਪਰਚਾ ਰਜਿਸਟਰਡ ਹੈ ਜਿਹੜਾ ਕਿ ਉਹ ਹਸਪੀਟਲ ਚ ਐਡਮਿਟ ਹੈ ਐਮਜ਼ ਵਿੱਚ ਉਹਦਾ ਟ੍ਰੀਟਮੈਂਟ ਚੱਲ ਰਿਹਾ ਤੇ ਬਾਕੀ ਸਾਰੀ ਸਾਡੀਆਂ ਪਾਰਟੀਆਂ ਬਣੀਆਂ ਹੋਈਆਂ ਪੁਰਸ ਪਾਰਟੀਆਂ ਜਿਹਦੇ ਵਿੱਚ ਸੀਆਈ ਇਨਚਾਰਜ ਵੀ ਨੇ ਐਸਐਚਓ ਸਾਹਿਬ ਇੱਥੋਂ ਦੇ ਵੀ ਨੇ ਸਾਡੇ ਇਲਾਕੇ ਦੇ ਹੋਰ 4-5 ਐਸਐਚਓ ਇਕੱਠੇ ਕਰਕੇ ਕਈ ਪਾਰਟੀਆਂ ਬਣਾ ਕੇ ਰੇਡ ਕੀਤੇ ਜਾ ਰਹੇ ਨੇ ਜਿਹੜੇ ਕਿ 28 ਕ ਬੰਦਿਆਂ ਦੇ ਖਿਲਾਫ ਪਰਚਾ ਰਜਿਸਟਰ ਕੀਤਾ ਜਾ ਚੁੱਕਾ 34 ਨੰਬਰ ਜਿਕਸਸ ਖਵਾਲ ਦੀ ਗੱਲ ਕਰੀ ਤਾਂ ਪਹਿਲਾ ਵੀ ਇਹਦਾ ਕ੍ਰਿਮੀਨਲ ਕਾਰਡ ਹੈ 75 75 ਦਾ ਇਹ ਇਹ ਦੇਖਦੇ ਹਾਂ ਪਤਾ ਲੱਗਾ ਵੀ ਕੋਈ ਲੜਾਈ ਝਗੜੇ ਦਾ ਪੈਟਰ ਪਹਿਲਾਂ ਕੋਈ ਇੱਕ ਦਾ ਪਹਿਲਾਂ ਵੀ ਰਜਿਸਟਰਡ ਹੈਗਾ 19 ਦੇ ਵਿੱਚ ਪਰ ਡਿਟੇਲ ਚ ਹੋਣ ਜਾ ਕੇ ਚੈੱਕ ਕਰਾਂਗੇ ਅਸੀਂ ਕਿਥਾ ਦੀ ਪੁਲਿਸ ਦੀ ਗੱਡੀ ਵਿੱਚੋਂ ਬੈਠੀ ਨੂੰ ਲਾ ਕੇ ਇਸ ਦਾ ਖਤਮਾ ਕਰਾਂਗੇ ਉਸ ਦੀ ਵੀ ਜਾਂਚ ਕੀਤੀ ਬਿਲਕੁਲ ਜੇ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਸਾਡੇ ਕਿਸੇ ਵੀ ਮੁਲਾਜ਼ਮ ਦੀ ਕੋਈ ਅਨਗਹਿਲੀ ਪਾਈ ਗਈ ਇਸ ਕੰਮ ਦੇ ਵਿੱਚ ਤਾਂ ਉਸ ਦੇ ਖਿਲਾਫ ਵੀ ਬੰਦਿਆ ਐਕਸ਼ਨ ਲੱਟਾ ਜਾਊਗਾ ਤਾਂ ਉਹ ਉਹ ਗੱਡੀ ਦੇ ਵਿੱਚੋਂ ਕੱਢ ਕੇ ਬੰਦੇ ਦੇ ਮੱਥਾ ਸੱਤਪਾਲ ਆਇਆ ਉਹ ਕਿੰਨਾ ਚੱਕਮੀ ਆਇਆ ਕੀ ਦਾ ਹੈਗਾ ਬਾਤ ਕਰਦਾ ਜਿਹੜਾ ਮੇਕਨ ਮਰਦੇ ਸੱਤਪਾਲ ਦੇ ਕੀ ਹਲਾਤ ਨੇ ਪਪਾ ਬਜੀ ਸਿੰਘ ਪਤਾ ਲੱਗਾ ਕਿ ਉਹ ਸੀਰੀਅਸ ਹੈ ਪਪਾ ਬਜੀ ਸਿੰਘ ਨਹੀਂ ਸੱਤਪਾਲ ਸੱਤਪਾਲ ਕੀ ਕਿਤੇ ਦਾ ਆਪਣਾ ਜੁਦੀ ਹੈ ਇਹ ਪਤਾ ਲੱਗਾ ਵੀ ਏਮਜ਼ ਦੇ ਵਿੱਚ ਐਡਮਿਟ ਕਰਾਇਆ ਉਹ ਬਟੰਡੇ ਬਟੰਡੇ ਇਦੋਂ ਕਿ ਦੋਸ਼ੀ ਗੁਫਤਾਰ ਕੀਤੇਗੇ ਸਰ ਇਹ ਹਲੇ ਸਾਰਾ ਮਸਲਾ ਜਿਹੜਾ ਹੈਗਾ ਅੰਡਰ ਪ੍ਰੋਸੈਸ ਹੈਗਾ ਇਹ ਜਲਦੀ ਦੋਸ਼ੀ ਗੁਫਤਾਰ ਕੀਤੇ ਜਾਣਗੇ ਸਾਡੇ ਕੋਲ ਇੱਕ ਪੁਰੇ ਪੇਸ਼ੈਂਟ ਤਾਂ ਪੁਲਿਸ ਲੈ ਕੇ ਆਈ ਸੀ ਸਾਢੇ 9 ਵਜੇ ਆਈ ਸੀਗੀ ਉਹਦੇ ਮਰੀਜ਼ੇ ਕਾਫੀ ਸੱਟਾਂ ਸੀਗੀਆਂ ਅਸੀਂ ਛਾਤੀ ਦੇ ਵਿੱਚ ਵੀ 60 ਸੀ ਇਸ ਕਰਕੇ ਉਹਨਾਂ ਸਾਨੂੰ ਰੈਫਰ ਕਰਨਾ ਪੈਗੇ ਉਸ ਤੋਂ ਬਾਅਦ ਤਿੰਨ ਮਰੀਜ਼ ਹੋਰ ਆਏ ਸੀ ਜਿਹੜੇ ਕਿ ਆਪਣੇ ਆਪ ਆਏ ਸੀਗੇ ਉਹਦਾ ਡੈਡੀ ਉਹਦੀ ਘਰ ਵਾਲੀ ਤੇ ਉਹਦਾ ਭਰਾ ਸੀਗੇ ਉਹਨਾਂ ਦੀ ਹਾਲ ਸਥਿਤੀ ਸਹੀ ਉਹਨਾਂ ਨੂੰ ਅਸੀਂ ਦਾਖਲ ਕੀਤਾਗਾ ਇਸ ਤੋਂ ਇਲਾਵਾ ਇੱਕ ਰਾਤ ਨੂੰ ਵੀ ਆਇਆ ਸੀਗਾ ਬਾਬਾ ਉਹਨੂੰ ਵੀ ਕਾਫੀ ਤਲਵਾਰਾਂ ਨਾਲ ਕੱਟਿਆ ਹੋਇਆ ਸੀਗਾ ਉਹ ਸਾਡੇ ਕੋਲ ਹਜ ਤੱਕ ਦਾਖਲ ਉਹਨਾਂ ਦੀ ਹਾਲ ਸਥਿਤੀ ਹੈ ਇੱਕ ਮਰੀਜ਼ ਥੋੜਾ ਔਖਾ ਸੀਗਾ ਉਹਨ ਸਾਨੂੰ ਰੈਫਰ ਕਰਨਾ ਹੈ